Are you able to see the screen, dear? Good evening, good evening, Hardeep ji, good evening, Poonam ji, Simranjeet Kaur ji, good evening. ਸਭ ਨੂੰ ਗੁੱਡ ਈਵਨਿੰਗ। ਓਕੇ ਹੈ ਮੈਮ, ਚਲੋ ਵਿਦਆਊਟ ਐਨੀ ਡਿਲੇ ਆਪਾਂ ਸ਼ੁਰੂ ਕਰਦੇ ਹਾਂ। ਠੀਕ ਹੈ, ਅੱਜ ਪਾਰਟ ਥ੍ਰੀ ਹੈ ਪੰਜਾਬੀ ਸਾਹਿਤ ਦਾ, ਅੱਜ ਇਹ ਲਾਸਟ ਹੋਏਗਾ, ਉਸ ਤੋਂ ਬਾਅਦ ਨੈਕਸਟ ਕੱਲ ਐਮਸੀਕਿਊਜ਼ ਕਰਨੇ ਹੋਣਗੇ। ਭਗਤ ਕਬੀਰ ਜੀ, ਜਨਮ ਇਹਨਾਂ ਦਾ ਤੇਰਾਂ ਸੌ ਅਠਾਨਵੇਂ ਦੇ ਵਿੱਚ ਹੋਇਆ ਸੀ, ਡੈਥ ਇਹਨਾਂ ਦੀ ਚੌਦਾਂ ਸੌ ਪਚਵੰਜਾ ਦੇ ਵਿੱਚ ਹੋਈ ਸੀ। ਭਗਤ ਕਬੀਰ ਦਾ ਜਨਮ ਤੇਰਾਂ ਸੌ ਅਠਾਨਵੇਂ ਦੇ ਵਿੱਚ ਹੋਇਆ ਸੀ। ਕਬੀਰ ਅਰਬੀ ਭਾਸ਼ਾ ਦਾ ਸ਼ਬਦ ਹੈ ਜਿਹਦਾ ਅਰਥ ਹੁੰਦਾ ਹੈ ਮਹਾਨ। ਠੀਕ ਹੈ, ਸਭ ਤੋਂ ਪਹਿਲੇ ਦੇਖੋ ਧਰਮਦਾਸ, ਧਰਮਦਾਸ ਦੇ ਗੁਰੂ ਕੌਣ ਸੀ? ਕਬੀਰ, ਕਬੀਰ ਦੇ ਰਾਮਾਨੰਦ ਤੇ ਰਾਮਾਨੰਦ ਦੇ ਰਾਘਵਾਨੰਦ। ਮੇਰੇ ਹਿੰਦੀ ਵਾਲੇ ਬੱਚਿਆਂ ਨੂੰ ਤੇ ਰਟਿਆ ਹੋਇਆ। ਠੀਕ ਹੈ, ਧਰਮਦਾਸ, ਧਰਮਦਾਸ ਦੇ ਗੁਰੂ ਕਬੀਰ, ਕਬੀਰ ਦੇ ਰਾਮਾਨੰਦ ਤੇ ਰਾਮਾਨੰਦ ਦੇ ਰਾਘਵਾਨੰਦ। ਸਿਰਫ ਤੁਸੀਂ ਇੰਨੀ ਗੱਲ ਯਾਦ ਰੱਖਣੀ ਹੈ। ਕਬੀਰ ਅਰਬੀ ਭਾਸ਼ਾ ਦਾ ਸ਼ਬਦ ਹੈ ਜਿਹਦਾ ਮਤਲਬ ਹੁੰਦਾ ਹੈ ਮਹਾਨ। ਕਬੀਰ ਦਾ ਚੇਲਾ ਸੀ ਧਰਮਦਾਸ, ਕਬੀਰ ਦੇ ਗੁਰੂ ਸੀਗੇ ਰਾਮਾਨੰਦ ਤੇ ਰਾਮਾਨੰਦ ਦੇ ਗੁਰੂ ਰਾਘਵਾਨੰਦ। ਠੀਕ ਹੈ, ਧਰਮਦਾਸ, ਧਰਮਦਾਸ ਦੇ ਗੁਰੂ ਕਬੀਰ, ਕਬੀਰ ਦੇ ਰਾਮਾਨੰਦ, ਰਾਮਾਨੰਦ ਦੇ ਰਾਘਵਾਨੰਦ। ਭਗਤ ਕਬੀਰ ਦਾ ਜਨਮ ਬਨਾਰਸ, ਵਾਰਾਣਸੀ, ਕਾਂਸ਼ੀ, ਉੱਤਰ ਪ੍ਰਦੇਸ਼, ਭਾਰਤ ਦੇ ਵਿੱਚ ਹੋਇਆ ਸੀ। ਗੁਰਮਤਿ ਦਾ ਇੱਕ ਕੱਟੜ ਏਕਾ ਪ੍ਰਸਤ ਅਤੇ ਅਨੁਯਾਈ ਸੀ, ਸੰਭਵ ਤੌਰ ਤੇ ਸੰਸਥਾਪਕ ਵੀ ਸੀਗੇ। ਭਗਤ ਕਬੀਰ ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਤਾਰਾਂ ਰਾਗਾਂ ਦੇ ਵਿੱਚੋਂ ਦੋ ਸੌ ਸਤਾਈ ਪਦੇ ਤੇ ਦੋ ਸੌ ਸੈਂਤੀ ਸ਼ਲੋਕ ਹਨ। ਭਗਤ ਕਬੀਰ ਸੰਤ ਕਬੀਰ ਦੇ ਨਾਂ ਨਾਲ ਵੀ ਮਸ਼ਹੂਰ ਸਨ, ਜਿਨ੍ਹਾਂ ਨੂੰ ਮਹਾਨ ਰਹੱਸਯਵਾਦੀ ਕਵੀ ਵੀ ਕਿਹਾ ਜਾਂਦਾ ਹੈ। ਭਗਤ ਕਬੀਰ ਨੇ ਭਗਤੀ ਲਹਿਰ ਨੂੰ ਬਹੁਤ ਹੀ ਪ੍ਰਭਾਵਿਤ ਕੀਤਾ। ਸੰਤ ਕਬੀਰ ਦੇ ਪੈਰੋਕਾਰ ਕਬੀਰ ਪੰਥੀ ਵਜੋਂ ਜਾਣੇ ਜਾਂਦੇ ਸੀ। ਇਹਨਾਂ ਦੀ ਰਚਨਾ ਦਾ ਨਾਮ ਹੈ ਬੀਜਕ, ਜਿਹਨੂੰ ਤਿੰਨ ਭਾਗਾਂ ਵਿੱਚ ਵੰਡਿਆ ਹੋਇਆ, ਸਾਖੀ, ਸ਼ਬਦ ਤੇ ਰਮਾਇਣ। ਠੀਕ ਹੈ, ਇਹਦੀ ਕਲਾਸੀਫਿਕੇਸ਼ਨ ਅੱਗੋਂ ਕੀਤੀ ਹੋਈ ਹੈ। ਸੰਤ ਕਬੀਰ ਜੀ ਨੇ ਆਪਦੀ ਕਵਿਤਾ ਆਮ ਲੋਕ ਭਾਸ਼ਾ ਦੇ ਵਿੱਚ ਲਿਖੀ। ਉਸ ਤੋਂ ਬਾਅਦ ਹੈ ਭਗਤ ਰਵਿਦਾਸ ਜੀ। ਗੁਰੂ ਰਵਿਦਾਸ ਜੀ ਦਾ ਜਨਮ ਬਨਾਰਸ, ਉੱਤਰ ਪ੍ਰਦੇਸ਼ ਦੇ ਵਿੱਚ ਹੋਇਆ ਸੀ। ਰਵਿਦਾਸ ਜੀ ਦੇ ਪਿਤਾ ਜੀ ਦਾ ਨਾਮ ਸੀਗਾ ਸ਼੍ਰੀਮਨ ਸੰਤੋਖ ਦਾਸ ਜੀ ਤੇ ਮਾਤਾ ਸ਼੍ਰੀਮਤੀ ਕਲਸਾ ਦੇਵੀ ਜੀ ਸਨ। ਭਗਤ ਰਵਿਦਾਸ ਜੀ ਨੂੰ ਗੁਰੂ ਰਾਇਦਾਸ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹਨਾਂ ਦੇ ਗੁਰੂ ਦਾ ਨਾਮ ਰਾਮਾਨੰਦ ਹੈ। ਭਗਤ ਰਵਿਦਾਸ ਜਾਂ ਰਾਇਦਾਸ ਪੰਦਰਵੀਂ ਤੋਂ ਸੋਲ੍ਹਵੀਂ ਸਦੀ ਦੇ ਦੌਰਾਨ ਭਗਤੀ ਲਹਿਰ ਦੇ ਇੱਕ ਭਾਰਤੀ ਰਹੱਸਯਵਾਦੀ ਕਵੀ ਸਨ। ਉਹਨਾਂ ਨੇ ਜਾਤ ਤੇ ਲਿੰਗ ਦੀਆਂ ਸਮਾਜਿਕ ਵੰਡਾਂ ਨੂੰ, ਦੋਸ਼ਾਂ ਨੂੰ ਦੂਰ ਕਰਨ ਦਾ ਉਪਦੇਸ਼ ਵੀ ਦਿੱਤਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਰਵਿਦਾਸ ਜੀ ਦੀ ਬਾਣੀ ਵੀ ਸ਼ਾਮਿਲ ਹੈ। ਗੁਰੂ ਰਵਿਦਾਸ ਜੀ ਪੰਦਰਾਂ ਸੌ ਅਠਾਈ ਈਸਵੀ ਦੇ ਤਕਰੀਬਨ ਬਨਾਰਸ ਦੇ ਵਿਖੇ ਇੱਕ ਸੌ ਇਕਵੰਜਾ ਸਾਲ ਦੀ ਉਮਰ ਦੇ ਵਿੱਚ ਦੁਨੀਆ ਛੱਡ ਗਏ ਸੀ, ਦੁਨੀਆ ਤੋਂ ਰੁਖਸਤ ਹੋ ਗਏ ਸਨ। ਉਸ ਤੋਂ ਬਾਅਦ ਨੈਕਸਟ ਹੈ ਆਪਣੇ ਕੋਲੇ ਵਾਰਿਸ ਸ਼ਾਹ। ਠੀਕ ਹੈ ਜੀ, ਉਸ ਤੋਂ ਬਾਅਦ ਹੈ ਆਪਣੇ ਕੋਲੇ ਵਾਰਿਸ ਸ਼ਾਹ।
ਤੇ ਜਨਮ ਇਹਨਾਂ ਦਾ ਸਤਾਰਾਂ ਸੌ ਬਾਈ ਦੇ ਵਿੱਚ ਹੋਇਆ ਸੀ, ਠੀਕ ਹੈ ਜੀ। ਮ੍ਰਿਤੂ ਇਹਨਾਂ ਦੀ, ਡੈਥ ਇਹਨਾਂ ਦੀ ਮੌਤ ਸਤਾਰਾਂ ਸੌ ਅਠਾਨਵੇਂ ਦੇ ਵਿੱਚ ਹੋਈ ਸੀ। ਵਾਰਿਸ ਸ਼ਾਹ ਦਾ ਜਨਮ ਸ਼ੇਰ ਖਾਂ ਜੰਡਿਆਲਾ, ਪੰਜਾਬ, ਪਾਕਿਸਤਾਨ ਦੇ ਵਿੱਚ ਹੋਇਆ। ਇਹਨਾਂ ਦੇ ਪਿਤਾ ਦਾ ਨਾਮ ਗੁਲਸ਼ੇਰ ਖਾਂ ਗੁਲਸ਼ੇਰ ਸ਼ਾਹ ਸੀ। ਹੀਰ ਰਾਂਝਾ ਨਾਮਕ ਕਿੱਸਾ ਲਿਖਿਆ ਇਹਨਾਂ ਨੇ। ਵਾਰਿਸ ਸ਼ਾਹ ਆਪਣੇ ਆਪ ਨੂੰ ਕਸੂਰ ਦੇ ਪੀਰ ਮਖਦੂਮ ਦਾ ਚੇਲਾ ਮੰਨਦੇ ਸੀ। ਉਸ ਤੋਂ ਬਾਅਦ ਹੈ ਹਾਸ਼ਮ ਸ਼ਾਹ, ਸਤਾਰਾਂ ਸੌ ਪੈਂਤੀ ਤੋਂ ਅਠਾਰਾਂ ਸੌ ਤਰਤਾਲੀ। ਸਤਾਰਾਂ ਸੌ ਪੈਂਤੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ, ਅਠਾਰਾਂ ਸੌ ਤਰਤਾਲੀ ਵਿੱਚ ਇਹਨਾਂ ਦੀ ਮੌਤ ਹੋ ਗਈ ਸੀ। ਹਾਸ਼ਮ ਸ਼ਾਹ ਹਾਸ਼ਮ ਸ਼ਾਹ ਦਾ ਪੂਰਾ ਹਾਸ਼ਮ ਸ਼ਾਹ ਦਾ ਪੂਰਾ ਨਾਮ ਸੈਯਦ ਮੁਹੰਮਦ ਹਾਸ਼ਮ ਸ਼ਾਹ। ਇਹਨਾਂ ਦਾ ਜਨਮ ਅੰਮ੍ਰਿਤਸਰ ਜ਼ਿਲ੍ਹੇ ਦੀ ਤਹਿਸੀਲ ਅਜਨਾਲਾ ਦੇ ਪਿੰਡ ਜਗਦੇਵ ਕਲਾਂ ਦੇ ਵਿੱਚ ਹੀ ਹੋਇਆ ਸੀ। ਹਾਸ਼ਮ ਸ਼ਾਹ ਦੀਆਂ ਪੰਜਾਬੀ ਦੇ ਵਿੱਚ ਕਵਿਤਾਵਾਂ ਹੀਰ ਰਾਂਝੇ ਦੀ ਬਿਰਤੀ, ਕਿੱਸਾ ਸੋਹਣੀ ਮਹੀਵਾਲ, ਕਿੱਸਾ ਸੱਸੀ ਪੁੰਨੂ, ਠੀਕ ਹੈ, ਸ਼ੀਰੀ ਫਰਹਾਦ ਕੀ ਵਾਰਤਾ, ਕਿੱਸਾ ਮਹਿਮੂਦ ਸ਼ਾਹ ਗਜ਼ਨਵੀ। ਨੈਕਸਟ ਹੈ ਉਸ ਤੋਂ ਬਾਅਦ ਸੁਰਜੀਤ ਪਾਤਰ। ਸੁਰਜੀਤ ਪਾਤਰ ਦਾ ਜਨਮ ਸੰਨ ਉੱਨੀ ਸੌ ਪੰਤਾਲੀ ਨੂੰ ਪੰਜਾਬ ਦੇ ਵਿੱਚ ਜਲੰਧਰ ਜ਼ਿਲ੍ਹੇ ਦੇ ਪਿੰਡ ਪੱਤੜ ਕਲਾਂ ਦੇ ਵਿਖੇ ਹੋਇਆ ਸੀ। ਇਹਨਾਂ ਦੇ ਮਾਤਾ ਦਾ ਨਾਮ ਗੁਰਬਖਸ਼ ਕੌਰ ਸੀ ਤੇ ਪਿਤਾ ਦਾ ਨਾਮ ਇਹਨਾਂ ਦਾ ਸਰਦਾਰ ਹਰਭਜਨ ਸਿੰਘ ਸੀ। ਸੁਰਜੀਤ ਪਾਤਰ ਦਾ ਜਨਮ ਸੰਨ ਉੱਨੀ ਸੌ ਪੰਤਾਲੀ ਨੂੰ ਪੰਜਾਬ ਦੇ ਵਿੱਚ ਜਲੰਧਰ ਜ਼ਿਲ੍ਹੇ ਦੇ ਪਿੰਡ ਪੱਤੜ ਕਲਾਂ ਦੇ ਵਿੱਚ ਹੋਇਆ। ਮਾਤਾ ਦਾ ਨਾਮ ਇਹਨਾਂ ਦੇ ਗੁਰਬਖਸ਼ ਕੌਰ ਤੇ ਪਿਤਾ ਦਾ ਨਾਮ ਸਰਦਾਰ ਹਰਭਜਨ ਸਿੰਘ ਸੀ। ਠੀਕ ਹੈ, ਜੁਝਾਰਵਾਦੀ ਚੇਤਨਾ ਦੇ ਕਵੀ ਸੀ। ਪਹਿਲਾ ਗਜ਼ਲ ਸੰਗ੍ਰਹਿ ਇਹਨਾਂ ਦੇ ਵਿੱਚ ਹਵਾ ਵਿੱਚ ਲਿਖੇ ਹੋਏ ਹਰਫ ਦੀ ਗਜ਼ਲ, ਕੁਝ ਕਿਹਾ ਤਾਂ ਹਨੇਰੇ ਜਰੇਗਾ, ਠੀਕ ਹੈ ਜੀ, ਇਸ ਤਰ੍ਹਾਂ ਦਾ ਇਹਨਾਂ ਦਾ ਕਾਫੀ ਵੀ ਪ੍ਰਸਿੱਧ ਸੀਗਾ। ਇਹਨਾਂ ਦੀ ਜਿਹੜੀ ਵਾਰਤਕ ਪੁਸਤਕ ਸੀ ਸੂਰਜ ਮੰਦਰ ਦੀਆਂ ਪੌੜੀਆਂ ਸੀ। ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੋਮਣੀ ਪੰਜਾਬੀ ਕਵੀ ਸਾਹਿਤਿਆ ਅਕਾਦਮੀ ਦਿੱਲੀ ਵੱਲੋਂ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਸੀ। ਬਿਰਲਾ ਫਾਊਂਡੇਸ਼ਨ ਵੱਲੋਂ ਇਹਨਾਂ ਨੂੰ ਸਰਸਵਤੀ ਸਨਮਾਨ ਵੀ ਪ੍ਰਦਾਨ ਕੀਤਾ ਗਿਆ ਸੀ। ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨਾਂ ਨੂੰ ਪਦਮ ਸ਼੍ਰੀ ਅਵਾਰਡ ਵੀ ਮਿਲਿਆ ਸੀ। ਹਵਾ ਵਿੱਚ ਸੁਲਗਦੀ ਵਰਣਮਾਲਾ ਦੇ ਲਈ ਉੱਨੀ ਸੌ ਤਰਾਨਵੇਂ ਦੇ ਵਿੱਚ ਇਹਨਾਂ ਨੂੰ ਸਾਹਿਤਿਆ ਅਕਾਦਮੀ ਪੁਰਸਕਾਰ ਵੀ ਦਿੱਤਾ ਗਿਆ ਸੀ। ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਕਾਵਿ ਸੰਗ੍ਰਹਿ ਨੇ ਹਵਾ ਵਿੱਚ ਲਿਖੇ ਹਰਫ ਨੇ, ਬਿਰਖ ਅਰਜ਼ ਕਰੇ, ਠੀਕ ਹੈ, ਹਨੇਰੇ ਵਿੱਚ ਸੁਲਗਦੀ ਵਰਣਮਾਲਾ, ਲਫ਼ਜ਼ਾਂ ਦੀ ਦਰਗਾਹ, ਪਤਝੜ ਦੀ ਪੰਜੇਬ, ਸੁਰ ਜ਼ਮੀਨ, ਚੰਨ ਸੂਰਜ ਦੀ ਵਹਿੰਗੀ। ਜਿਹੜੀਆਂ ਮੇਨ ਨੇ ਤੁਸੀਂ ਇਹ ਯਾਦ ਰੱਖਣੀ ਹੈ, ਹਵਾ ਵਿੱਚ ਲਿਖੇ ਹਰਫ, ਬਿਰਖ ਅਰਜ਼ ਕਰੇ, ਲਫ਼ਜ਼ਾਂ ਦੀ ਦਰਗਾਹ, ਸਦੀਆਂ, ਇੱਕ ਤਾਂ ਹੈਗੀ ਹੈ ਸਦੀ ਦੀਆਂ ਤਿਰਕਾਲਾਂ, ਇੱਕ ਸੂਰਜ ਜ਼ਮੀਨ, ਇੱਥੇ ਲਿਖਿਆ ਨਹੀਂ ਹੋਇਆਗਾ, ਠੀਕ ਹੈ, ਇੱਕ ਤਾਂ ਚੰਨ ਸੂਰਜ ਦੀ ਵਿਹਿੰਗ ਹੈ, ਇੱਕ ਸੂਰਜ, ਅੱਛਾ ਸੁਰ ਜ਼ਮੀਨ ਲਿਖਿਆ ਹੀ ਹੋਇਆ, ਸੁਰ ਜ਼ਮੀਨ, ਠੀਕ ਹੈ, ਕਾਵਿ ਸੰਗ੍ਰਹਿ। ਉਸ ਤੋਂ ਬਾਅਦ ਨੈਕਸਟ ਇਹਨਾਂ ਨੂੰ ਸਨਮਾਨ ਮਿਲੇ ਸੀ ਉੱਨੀ ਸੌ ਤਰਾਨਵੇਂ ਦੇ ਵਿੱਚ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਦੇ ਲਈ ਇਹਨਾਂ ਨੂੰ ਸਾਹਿਤਿਆ ਅਕਾਦਮੀ ਸਨਮਾਨ ਦਿੱਤਾ। ਉੱਨੀ ਸੌ ਸਤਾਨਵੇਂ ਦੇ ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਇਹਨਾਂ ਨੂੰ ਸ਼੍ਰੋਮਣੀ ਪੰਜਾਬ ਕਵੀ ਸਨਮਾਨਿਤ ਕੀਤਾ ਗਿਆ। ਉੱਨੀ ਸੌ ਨਿਨਿਆਨਵੇਂ ਦੇ ਵਿੱਚ ਭਾਰਤੀ ਭਾਸ਼ਾ ਪਰਿਸ਼ਦ ਕਲਕੱਤਾ ਵੱਲੋਂ ਇਹਨਾਂ ਨੂੰ ਪੰਚਨਾਦ ਪੁਰਸਕਾਰ ਵੱਲੋਂ ਸਨਮਾਨਿਤ ਕੀਤਾ ਗਿਆ। ਦੋ ਹਜ਼ਾਰ ਬਾਰਾਂ ਦੇ ਵਿੱਚ ਭਾਰਤ ਦਾ ਸਰਵਉੱਚ ਰਾਸ਼ਟਰੀ ਸਨਮਾਨਾਂ ਵਿੱਚੋਂ ਇੱਕ ਪਦਮ ਸ਼੍ਰੀ ਮਿਲਿਆ। ਲਫ਼ਜ਼ਾਂ ਦੀ ਦਰਗਾਹ ਦੇ ਲਈ ਸਰਸਵਤੀ ਸਨਮਾਨ ਵੀ ਦਿੱਤਾ। ਫਿਰ ਹੈ ਗੁਰਬੇ ਗੁਰਬਖਸ਼ ਸਿੰਘ ਪ੍ਰੀਤਲੜੀ, ਅਠਾਰਾਂ ਸੌ ਪਚਾਨਵੇਂ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਉੱਨੀ ਸੌ ਸਤੱਤਰ ਦੇ ਵਿੱਚ ਇਹਨਾਂ ਦੀ ਮ੍ਰਿਤੂ ਹੋ ਗਈ ਸੀ, ਡੈਥ ਹੋ ਗਈ ਸੀ, ਮੌਤ ਹੋ ਗਈ ਸੀ। ਗੁਰਬਖਸ਼ ਸਿੰਘ ਇੱਕ ਭਾਰਤੀ ਨਾਵਲਕਾਰ ਤੇ ਲਘੂ ਕਹਾਣੀ ਦੇ ਰੂਪ 'ਚ ਸਾਡੇ ਸਾਹਮਣੇ ਆਏ।
ਪੰਜਾਬੀ ਵਾਰਤਕ ਦਾ ਇਹਨਾਂ ਨੂੰ ਪਿਤਾਮਾ ਮੰਨਿਆ ਜਾਂਦਾ ਹੈ, ਆਧੁਨਿਕ ਪੰਜਾਬੀ ਵਾਰਤਕ ਦਾ ਪਿਤਾਮਾ ਮੰਨਿਆ ਜਾਂਦਾ ਹੈ। ਇਹਨਾਂ ਨੇ ਉੱਨੀ ਸੌ ਇਕਹੱਤਰ ਦੇ ਵਿੱਚ ਸਾਹਿਤ ਅਕਾਦਮੀ ਫੈਲੋਸ਼ਿਪ ਨਵੀਂ ਦਿੱਲੀ ਤੋਂ ਪ੍ਰਾਪਤ ਕੀਤੀ ਸੀ। ਉੱਨੀ ਸੌ ਤੇਤੀ ਦੇ ਵਿੱਚ ਇਹਨਾਂ ਨੇ ਮਾਸਿਕ ਪੱਤਰਿਕਾ ਪ੍ਰੀਤ ਲੜੀ ਸ਼ੁਰੂ ਕੀਤੀ। ਠੀਕ ਹੈ ਜੀ। ਤੇ ਇਹ ਰਸਾਲਾ ਇੰਨਾ ਜ਼ਿਆਦਾ ਮਸ਼ਹੂਰ ਹੋ ਗਿਆ ਕਿ ਇਹਨਾਂ ਨੂੰ ਨਾਮ ਹੀ ਦੇ ਦਿੱਤਾ ਗਿਆ ਸੀ ਗੁਰਬਖਸ਼ ਸਿੰਘ ਪ੍ਰੀਤ ਲੜੀ। ਪੁਸਤਕ ਇਹਨਾਂ ਦੀ ਪਰਮ ਮਨੁੱਖ, ਮੇਰੀਆਂ ਭੁੱਲੀ ਯਾਦਾਂ, ਵਗਦੀ ਜ਼ਿੰਦਗੀ, ਚੰਗਿਆੜੀ ਦੁਨੀਆ ਤੇ ਜ਼ਿੰਦਗੀ ਦੀ ਰਾਸ। ਉਸ ਤੋਂ ਬਾਅਦ ਹੈ ਕੁਲਵੰਤ ਸਿੰਘ ਵਿਰਕ। ਕੁਲਵੰਤ ਸਿੰਘ ਦਾ ਜਨਮ ਪਿੰਡ ਫੁਲਰਵਾ, ਸ਼ੇਖਪੁਰਾ, ਜ਼ਿਲ੍ਹਾ ਪੰਜਾਬ ਪ੍ਰਾਂਤ, ਬ੍ਰਿਟਿਸ਼ ਭਾਰਤ ਦੇ ਵਿੱਚ ਹੋਇਆ। ਉੱਨੀ ਸੌ ਅਠਵੰਜਾ ਦੇ ਵਿੱਚ ਦੁੱਧ ਦਾ ਛੱਪਰ ਲਘੂ ਕਹਾਣੀ, ਇਹ ਪੇਪਰ ਦਾ ਕੁਐਸਚਨ ਹੀ ਹੈ, ਜਿਹੜੇ ਬੋਲਡ ਕੀਤੇ ਹੋਏ ਆ ਵਿੱਚ ਰੈੱਡ ਕਲਰ ਦੇ ਸਾਰੇ, ਦੇਖੋ ਬੋਲਡ ਨਹੀਂ ਕਰਿਆ ਹੋਇਆ ਹੈਗਾ। ਉੱਨੀ ਸੌ ਅਠਵੰਜਾ ਵਿੱਚ ਦੁੱਧ ਦਾ ਛੱਪਰ ਲਘੂ ਕਹਾਣੀ ਸੰਗ੍ਰਹਿ ਲਈ ਇਹਨਾਂ ਨੂੰ ਪਹਿਲਾ ਪੁਰਸਕਾਰ ਮਿਲਿਆ। ਉੱਨੀ ਸੌ ਅਠਾਹਠ ਦੇ ਵਿੱਚ ਲਘੂ ਕਹਾਣੀ ਸੰਕਲਨ ਨਵਲੋਕ ਦੇ ਲਈ ਰਾਸ਼ਟਰੀ ਸਾਹਿਤਿ ਅਕਾਦਮੀ ਅਵਾਰਡ ਵੀ ਦਿੱਤਾ। ਕਹਾਣੀਆਂ ਸੰਗ੍ਰਹਿ ਚਾਹ ਵੇਲਾ, ਧਰਤੀ ਤੇ ਆਕਾਸ਼, ਦੁੱਧ ਦਾ ਛਪਾਰ, ਏਕਸ ਕੇ ਹਮ ਬਾਰਿਕ। ਉਸ ਤੋਂ ਬਾਅਦ ਸੰਤੋਖ ਸਿੰਘ ਧੀਰ ਉੱਨੀ ਸੌ ਵੀਹ ਤੋਂ ਦੋ ਹਜ਼ਾਰ ਦਸ, ਉੱਨੀ ਸੌ ਵੀਹ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ, ਦੋ ਸੌ ਦੋ ਹਜ਼ਾਰ ਦਸ ਦੇ ਵਿੱਚ ਇਹਨਾਂ ਦੀ ਮੌਤ ਹੋ ਗਈ, ਮ੍ਰਿਤੂ ਹੋ ਗਈ ਸੀ, ਡੈਥ ਹੋ ਗਈ। ਸੰਤੋਖ ਸਿੰਘ ਸੰਤੋਖ ਸਿੰਘ ਧੀਰ ਦਾ ਜਿਹੜਾ ਜਨਮ ਹੈ ਡਡੇੜੀ ਫਤਿਹਗੜ੍ਹ ਦੇ ਵਿੱਚ ਹੋਇਆ ਸੀ। ਕਵਿਤਾਵਾਂ ਗੁੱਡੀਆਂ ਪਟੋਲੇ, ਕਾਲੀ ਬਰਛੀ, ਪਹੂ ਫੁਟਾਲਾ, ਧਰਤੀ ਮੰਗਦੀ ਮੈਂ ਵੇ, ਪੱਤਝਰੇ ਪੁਰਾਣੇ। ਕਹਾਣੀ ਇਹਨਾਂ ਦੀ ਕੋਈ ਇੱਕ ਸਵਾਰ, ਛੱਤੀਆਂ ਦੀ ਛਾਵਾਂ, ਸਾਂਝੀ ਕੰਧ, ਸ਼ੇਰਾਂ ਦੀ ਆਵਾਜ਼ ਤੇ ਪੰਛੀ। ਮੋਹਨ ਭੰਡਾਰੀ। ਮੋਹਨ ਭੰਡਾਰੀ ਦਾ ਜਨਮ ਸੰਗਰੂਰ ਜ਼ਿਲ੍ਹੇ ਦੇ ਪਿੰਡ ਬਨਭੋਰਾ ਦੇ ਵਿੱਚ ਹੋਇਆ। ਮੋਹਨ ਭੰਡਾਰੀ ਦੀ ਮੁੱਖ ਲਘੂ ਕਹਾਣੀਆਂ ਜਿਨ੍ਹਾਂ ਦੇ ਵਿੱਚ ਕਾਠ ਦੀ ਲਾਟ, ਤਿਲ ਚੋਲੀ, ਗੋਰਾ ਬਾਦਸ਼ਾਹ ਸ਼ਾਮਿਲ ਹਨ। ਮੋਹਨ ਭੰਡਾ ਮੋਹਨ ਭੰਡਾਰੀ ਨੂੰ ਉਹਨਾਂ ਦੀਆਂ ਛੋਟੀਆਂ ਕਹਾਣੀਆਂ ਦੇ ਸੰਗ੍ਰਹਿ ਚੰਦਰਮਾ ਦੀ ਅੱਖ ਦੇ ਲਈ ਉੱਨੀ ਸੌ ਅਠਾਨਵੇਂ ਦੇ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ। ਫਿਰ ਹੈ ਦੀਵਾਨ ਸਿੰਘ ਕਾਲੇਪਨ, ਅਠਾਰਾਂ ਸੌ ਸਤਾਨਵੇਂ ਦੇ ਵਿੱਚ ਇਹਨਾਂ ਦਾ ਜਨਮ ਹੋਇਆ, ਉੱਨੀ ਸੌ ਚੁਤਾਲੀ ਦੇ ਵਿੱਚ ਇਹਨਾਂ ਦੀ ਮੌਤ ਹੋ ਗਈ। ਜਿੰਨਾ ਜ਼ਿਆਦਾ ਪੜ੍ਹੋਗੇ, ਜੇ ਪ੍ਰੈਕਟਿਸ ਕਰੋਗੇ ਤਾਂ ਤੁਹਾਨੂੰ ਯਾਦ ਰਹਿਣਗੇ, ਨਹੀਂ ਤਾਂ ਨਹੀਂ ਰਹਿਣਗੇ। ਇਹਨਾਂ ਦੇ ਪਿਤਾ ਦਾ ਨਾਮ ਸੁੰਦਰ ਸਿੰਘ ਤੇ ਮਾਤਾ ਦਾ ਨਾਮ ਇੰਦਰ ਕੌਰ ਸੀ। ਪ੍ਰਸਿੱਧ ਕਾਵਿ ਸੰਗ੍ਰਹਿ ਸੀ ਇਹਨਾਂ ਦਾ ਵਗਦੇ ਪਾਣੀ, ਸਭ ਤੋਂ ਵੱਧ ਇੰਪੋਰਟੈਂਟ ਇਹੀ ਹੈ। ਅੰਤਿਮ ਲਹਿਰਾਂ ਤੇ ਮੇਰੇ ਜੀਵਨ ਮੇਰੇ ਗੀਤ। ਹੈਗੇ ਹੋਰ ਵੀ ਬਹੁਤ ਹੈ ਜੋ ਪੇਪਰ ਦੇ ਪੁਆਇੰਟ ਆਫ View ਤੇ ਜਸਟ ਉਹੀ ਹੀ ਲਿਖੇ ਹੋਏ ਹੈ। ਸ਼ਿਵ ਕੁਮਾਰ ਬਟਾਲਵੀ ਉੱਨੀ ਸੌ ਸੈਂਤੀ ਵਿੱਚ ਜਨਮ ਹੋਇਆ, ਉੱਨੀ ਸੌ ਤਿਹੱਤਰ ਦੇ ਵਿੱਚ ਇਹਦਾ ਆਪੋਜ਼ਿਟ ਹੀ ਕਰਤਾ, ਸੱਤ ਪਹਿਲੇ ਆ ਗਿਆ, ਤੀਆ ਪਿੱਛੇ ਕਰ ਦਿੱਤਾ। ਉੱਨੀ ਸੌ ਸੈਂਤੀ ਵਿੱਚ ਜਨਮ ਹੋਇਆ, ਤਿਹੱਤਰ ਦੇ ਵਿੱਚ ਇਹਨਾਂ ਦੀ ਮੌਤ ਹੋ ਗਈ। ਸ਼ਿਵ ਕੁਮਾਰ ਬਟਾਲਵੀ ਦਾ ਜਨਮ ਜੰਮੂ ਅਤੇ ਕਸ਼ਮੀਰ ਦੀ ਹੱਦ ਦੇ ਨਾਲ ਲੱਗਦੇ ਸ਼ਕਰਗੜ੍ਹ ਤਹਿਸੀਲ ਬੜਾ ਪਿੰਡ ਲੋਤੀਆ ਪਾਕਿਸਤਾਨ ਦੇ ਵਿੱਚ ਹੋਇਆ। ਠੀਕ ਹੈ ਜੀ। ਪੰਜਾਬੀ ਦਾ ਇਹਨਾਂ ਨੂੰ ਸ਼ੈਲੇ ਕਿਹਾ ਜਾਂਦਾ ਹੈ। ਸ਼ਿਵ ਕੁਮਾਰ ਬਟਾਲਵੀ ਨੂੰ ਬਿਰਹਾ ਦਾ ਕਵੀ ਵੀ ਕਿਹਾ ਜਾਂਦਾ ਹੈ। ਲੂਣਾ ਨਾਮਕ ਰਚਨਾ ਦੇ ਲਈ ਇਹਨਾਂ ਨੂੰ ਸਾਹਿਤਿ ਅਕਾਦਮੀ ਪੁਰਸਕਾਰ ਮਿਲਿਆ ਸੀ। ਰਚਨਾਵਾਂ ਇਹਨਾਂ ਦਾ ਪੀੜਾਂ ਦਾ ਪਰਾਗਾ, ਲਾਜਵੰਤੀ, ਆਟੇ ਦੀਆਂ ਚਿੜੀਆਂ ਮੋਸਟ ਇੰਪੋਰਟੈਂਟ ਹੈ, ਮੈਨੂੰ ਵਿਦਾ ਕਰੋ, ਠੀਕ ਹੈ, ਦਰਦਮੰਦਾਂ ਦੀਆਂ ਆਹੀਂ, ਬਿਰਹਾ ਤੋਂ ਸੁਲਤਾਨ ਤੇ ਲੂਣਾ।
ਉਸ ਤੋਂ ਬਾਅਦ ਪੀਲੂ। ਪੀਲੂ ਦਾ ਜਨਮ ਪਿੰਡ ਵੈਰੋਵਾਲ ਤਰਨਤਾਰਨ ਵਿਖੇ ਹੋਇਆ। ਪੀਲੂ ਰਚਨਾ ਰਚਿਤ ਕਿੱਸਾ ਮਿਰਜ਼ਾ ਸਾਹਿਬਾ ਪੰਜਾਬੀ ਕਿੱਸਾਕਾਰਾਂ ਦੇ ਵਿੱਚ ਇੱਕ ਨਵੇ ਨਵੇਕਲੀ ਰਚਨਾ ਮੰਨੀ ਜਾਂਦੀ ਹੈ। ਮਿਰਜ਼ਾ ਸਾਹਿਬਾ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਪਈ ਮਿਰਜ਼ਾ ਤੇ ਸਾਹਿਬਾ ਦੇ ਇਸ਼ਕ ਦੀ ਕਹਾਣੀ ਹੈ। ਪੀਲੂ ਨੇ ਇਸ ਕਹਾਣੀ ਦੇ ਆਧਾਰ ਉੱਤੇ ਹੀ ਕਿੱਸੇ ਦੀ ਰਚਨਾ ਕੀਤੀ ਸੀ। ਠੀਕ ਹੈ, ਇੱਥੇ ਆ ਕੇ ਜਿਹੜਾ ਲਿਟਰੇਚਰ ਸੀ ਪੇਪਰ ਦੇ ਪੁਆਇੰਟ ਆਫ View ਤੋਂ ਜਿੰਨਾ ਵੀ ਬਣਦਾ ਸੀ, ਅੱਜ ਇਹ ਆਪਣਾ ਸਾਰਾ ਖਤਮ ਹੋ ਗਿਆ। ਠੀਕ ਹੈ, ਕੱਲ ਆਪਾਂ ਸੇਮ ਟਾਈਮ ਤੇ ਮਿਲਾਂਗੇ ਐਮਸੀਕਿਊਜ਼ ਦੇ ਨਾਲ। Thank you so much. ਇਹਨੂੰ ਜ਼ਰੂਰ ਪੜ੍ਹਨਾ, ਚਾਰ ਪੰਜ ਵਾਰੀ ਪੜ੍ਹਨਾ। ਠੀਕ ਹੈ, ਪੀਡੀਐਫ ਨਾਲ ਦੀ ਨਾਲ ਲਗਭਗ ਅਪਲੋਡ ਹੋ ਹੀ ਜਾਂਦੀ ਹੈ।